ਦੋਸਤੋ, ਅਕਸਰ ਹੀ ਤੁਸੀਂ 84 ਦੇ ਦੰਗਿਆਂ ਬਾਰੇ ਪੜ੍ਹਿਆ ਜਾਂ ਸੁਣਿਆ ਤਾਂ ਹੋਵੇਗਾ, ਬਹੁਤਿਆਂ ਨੇ ਤਾਂ ਆਪਣੇ ਅੱਖੀਂ ਵੀ ਦੇਖੇ ਹੋਣਗੇ, ਪਰ ਕੁਝ ਪਰਿਵਾਰ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ 84 ਦੇ ਦੰਗੇ ਆਪਣੇ ਉੱਪਰ ਹੰਢਾਏ ਵੀ ਨੇ ਅਤੇ ਕਈ ਤਾਂ ਪੂਰੇ ਦੇ ਪੂਰੇ ਪਰਿਵਾਰ ਹੀ ਇਸ ਦੰਗਿਆਂ ਦੀ ਭੇਟ ਚੜ੍ਹ ਗਏ। ਪਰ ਜਿਹੜੇ ਪਰਿਵਾਰ ਇਹਨਾਂ ਦੰਗਿਆਂ ਵਿੱਚੋਂ ਗੁਜ਼ਰੇ ਨੇ, ਉਹਨਾਂ ਨੇ ਕੋਈ ਨਾ ਕੋਈ ਆਪਣਾ ਪਰਿਵਾਰਕ ਮੈਂਬਰ ਜ਼ਰੂਰ ਖੋਇਆ ਏ। ਸੋ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਜੋੜਾ ਦਿਖਾਈ ਦੇ ਰਿਹਾ ਏ। ਦਰਅਸਲ ਇਸ ਬਜ਼ੁਰਗ ਜੋੜੇ ਨੇ 1984 ਦੇ ਦੰਗਿਆਂ ਵਿੱਚ ਆਪਣੇ ਦੋ ਜਵਾਨ ਪੁੱਤ ਗਵਾ ਲਏ ਸੀ, ਜਿਨ੍ਹਾਂ ਦੀਆਂ ਇਹ ਫੋਟੋਆਂ ਲੱਭਦੇ ਫਿਰਦੇ ਨੇ।
ਲੱਭਦਾ ਫਿਰਨ ਡਿਆ ਈ, ਵੇਖਣ ਡਿਆ ਈ।
ਪਾਪਾ ਇੱਧਰ
ਆਏ ਐ ਨੂੰ ਆ ਇੱਧਰ ਰੇਸ਼ਮ ਦਾ ਪਾਪਾ ਆਵੇ ਭਗਵਾਨ ਤੇ ਗੁਰਮੁਖ।
ਆ ਜੇ ਪਾਪਾ ਜੀ ਇੱਧਰ ਜੇ। ਤੇ ਬੀਬੀ 84 ਵੇਲੇ ਦੇ ਆ?
ਇਹ 84 ਚ।
ਅੱਛਾ, ਕੀ ਉਮਰ ਸੀ ਵੀਰਾਂ ਦੀ ਉਦੋਂ?
ਇਹਨਾਂ ਦੀ ਉਮਰ ਤੁਹਾਡੇ ਵਾਂਗੂ ਹੀ ਕਿ ਤੇਰੇ ਵਾਂਗੂ।
ਅੱਛਾ ਅੱਛਾ।
ਆਵੇ ਆਵੇ ਦੋਵੇਂ ਇੱਧਰ ਆ, ਆਏ ਬੰਨੇ ਆ ਭਗਵਾਨ ਹੀ ਤੇ ਆਵੇ ਗੁਰਮੁਖ। ਗੁਰਮੁਖ ਦੀ ਆ ਲੱਗੀ ਇੱਧਰ। ਆਵੇ ਤਾਂ ਦੱਲੇ ਦੀ ਕਿਹੜੀ ਕਿ ਦੱਲੇ ਦੀ ਦਲਜੀਤ ਚੱਪੇ ਦੇ।
ਕੀ ਨਾਮ ਹੈ ਬੀਬੀ ਜੀ?
ਸੋ ਪੰਜਾਬੀ ਹੋਣ ਦੇ ਨਾਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।